ਅੱਜ ਜ਼ਿਲ੍ਹਾ ਜਲੰਧਰ ਦੇ ਪਿੰਡ ਬਜੂਹਾਂ ਕਲਾਂ ਵਿਖੇ ਪੀਰ ਸੱਯਦ ਸ਼ੇਰ ਮੁਹੰਮਦ ਸ਼ਾਹ ਜੀ ਛਤਰੀ ਵਾਲੇ ਜੀ ਦਾ ਸਾਲਾਨਾ ਜੋੜ ਮੇਲਾ ਗੁਰਾਇਆਂ ਤਹਿਸੀਲ ਪਿੰਡ ਜੰਡ ਵਿਖੇ ਸਥਿਤ ਦਰਬਾਰ ਬਾਪੂ ਰਤਨੇ ਸ਼ਾਹ ਜੀ ਦੇ ਗੱਦੀ ਨਸ਼ੀਨ ਸਾਈਂ ਚਮਨੇ ਸ਼ਾਹ ਦੀ ਅਗਵਾਈ ਵਿੱਚ ਕਰਵਾਇਆ ਗਿਆ। ਮੇਲੇ ਦੌਰਾਨ ਸਮੂਹ ਸੰਗਤਾਂ ਅਤੇ ਸਾਈਂ ਚਮਨੇ ਸ਼ਾਹ ਜੀ ਵੱਲੋਂ ਨਿਸ਼ਾਨ ਸਾਹਿਬ ਦੀ ਰਸਮ ਅਦਾ ਕੀਤੀ ਗਈ। ਪੰਜਾਬ ਦੇ ਉੱਘੇ ਕਲਾਕਾਰ ਅਤੇ ਨਕਾਲ ਪਾਰਟੀਆਂ ਨੇ ਆਪਣੀ ਹਾਜ਼ਰੀ ਲਗਵਾਈ। ਇਸ ਮੌਕੇ ਤੇ ਸਾਈਂ ਚਮਨੇ ਸ਼ਾਹ, ਸਰਪੰਚ ਬੱਬੀ, ਸੁਖਵਿੰਦਰ ਚਹੇੜੂ, ਦੀਪ ਚਹੇੜੂ, ਸਾਈਂ ਵਿਨੋਦ ਸ਼ਾਹ ਆਦਿ ਸੰਗਤ ਹਾਜ਼ਰ ਸੀ। ਸੰਗਤਾਂ ਵਾਸਤੇ ਗੁਰੂ ਕਾ ਅਤੁੱਟ ਲੰਗਰ ਵੀ ਵਰਤਾਇਆ ਗਿਆ। ਸਾਡੇ ਪ੍ਰਤੀਨਿਧੀ ਨਾਲ ਗੱਲਬਾਤ ਕਰਦਿਆਂ ਅਮਰਜੀਤ ਕੌਲ ਨੇ ਸੰਗਤਾਂ ਨੂੰ ਮੇਲੇ ਦੀ ਵਧਾਈ ਦਿੱਤੀ। ਤੁਸੀਂ ਦੇਖ ਰਹੇ ਹੋ All Punjab News ਤੋਂ ਅਮਰਦੀਪ ਢਿੱਲੋਂ ਦੀ ਰਿਪੋਰਟ।
ਭਾਵੇਂ ਸੋਹਣੇ ਮਿਲਣ ਹਜ਼ਾਰਾਂ, ਅਸਾਂ ਯਾਰ ਪਕਾਣਾ ਅੱਲਾਹ।
ਜੈ ਪੀਰਾਂ ਦੀ, ਜੈ ਮਸਤਾਂ ਦੀ। ਅੱਜ ਦਰਬਾਰ ਸ਼ੇਰ ਅਲੀ ਸ਼ਾਹ ਖੁਦਾ ਜੀ, ਪਿੰਡ ਬਜੂਹਾ ਕਲਾਂ, ਨੇੜੇ ਜੰਡਿਆਲਾ ਮੰਜਕੀ ਵੱਲੋਂ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ ਹੈ। ਮੌਜੂਦਾ ਇਸ ਦਰਬਾਰ ਦੇ ਸੇਵਾਦਾਰ ਗੱਦੀ ਨਸ਼ੀਨ ਸਾਈਂ ਚਮਨੇ ਸ਼ਾਹ ਜੀ, ਤੇ ਉਹਨਾਂ ਦੀ ਸਮੂਹ ਸੰਗਤ ਪਿੰਡਾਂ ਤੋਂ ਦੂਰ ਦਰਾਡੇ ਤੋਂ ਆਈ ਆ, ਜੰਡ ਤੋਂ, ਹੋਰ ਵੀ ਬਹੁਤ ਸਾਰੇ ਪਿੰਡਾਂ ਤੋਂ ਆਈ ਆ ਇਸ ਮੇਲੇ ਦੇ ਵਿੱਚ ਸ਼ਿਰਕਤ ਕਰਨ ਲਈ। ਸਾਰੀਆਂ ਸੰਗਤਾਂ ਨੂੰ ਇਸ ਮੇਲੇ ਦੀਆਂ ਬਹੁਤ-ਬਹੁਤ ਮੁਬਾਰਕਾਂ ਸਾਡੇ ਵੱਲੋਂ। ਮੈਂ ਅਮਰਜੀਤ ਕੌਲ, ਰੀਆ ਬੱਧਣ ਸੰਗੀਤਕ ਪਰਿਵਾਰ ਤੇ ਸਾਈਂ ਚਮਨੇ ਸ਼ਾਹ ਜੀ ਤੇ ਉਹਨਾਂ ਦੇ ਸਾਰੀ ਸੰਗਤ ਵੱਲੋਂ ਸਾਰੀਆਂ ਸੰਗਤਾਂ ਨੂੰ ਬਹੁਤ-ਬਹੁਤ ਮੇਲੇ ਦੀਆਂ ਵਧਾਈਆਂ, ਬਹੁਤ-ਬਹੁਤ ਮੁਬਾਰਕਾਂ। ਸਾਰੀਆਂ ਸੰਗਤਾਂ ਨੂੰ ਦਾਤਿਆਂ ਦਾ ਆਸ਼ੀਰਵਾਦ ਮਿਲਿਆ ਔਰ ਦਾਤਿਆਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਈ ਸਾਰੀ ਸੰਗਤ। ਜੈ ਪੀਰਾਂ ਦੀ, ਜੈ ਮਸਤਾਂ ਦੀ।